ਸਿੱਖੀ ਦਾ, ਉਹਦੇ ਉੱਤੇ ਚੱਲਦੇ ਰਹੋ, ਕਿਉਂਕਿ ਸਿੱਖ ਬੰਦਾ ਉਹੀ ਆ। ਸਿੱਖੀ ਕੀ ਆ ਵੀ ਬੰਦਾ ਹਰ ਰੋਜ਼ ਨਵਾਂ ਸਿੱਖਦਾ ਵਾ। ਜਿਹੜਾ ਜਿਹਨੂੰ ਕੁਛ ਸਿੱਖਣ ਦੀ ਚਾਹ ਹੈ, ਜਿਹੜੀ ਮੇਰੀ ਇਨਕਮ ਆ ਮੇਰੇ ਮਰਨ ਤੋਂ ਬਾਅਦ ਵੀ ਉਹਦਾ ਜਿਹੜਾ ਪੱਚੀ ਪਰਸੈਂਟ ਹਿੱਸਾ ਉਹ ਜਿਹੜਾ ਜਾਊਗਾ ਗੁਰੂ ਨਾਨਕ ਫਾਊਂਡੇਸ਼ਨ ਫਾਰ ਹਿਊਮੈਨਿਟੀ ਨੂੰ ਜਾਊ। ਸੋ ਇਹਦੇ ਲਈ ਵੀ ਉਹਨਾਂ ਦਾ ਬਹੁਤ ਵੱਡਾ ਉਪਰਾਲਾ। ਸੋ ਇਸ ਮੰਚ ਤੋਂ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਸੋ ਇੱਕ ਵਾਰੀ ਮਨਜੀਤ ਸਿੰਘ ਨਰਵਾਲ, ਸਿੱਖੀ ਫਾਰ ਹਿਊਮੈਨਿਟੀ ਲਈ ਵੀ ਤਾੜੀ। ਸੋ ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਤੇ ਆਪਣੀ ਜਿਹੜੀ ਸਿੱਖੀ ਆ ਉਹਨੂੰ ਸੰਭਾਲਿਆ ਹੋਇਆ ਤੇ ਉਹਦੇ ਵਿੱਚ ਗੁਰੂ ਘਰ ਦਾ ਜਿਹੜਾ ਜੇ ਅਸੀਂ ਇਹਨਾਂ ਨੂੰ ਪੜ੍ਹਾਂਗੇ, ਪੜ੍ਹਨ ਤੋਂ ਬਾਅਦ ਤੁਹਾਨੂੰ ਸੋਝੀ ਆਊ ਤੇ ਇੱਕ ਜੀਵਨ ਦੇ ਵਿੱਚ ਚੰਗੇ ਇਨਸਾਨ ਬਣਨ ਦੀ ਜਿਹੜੀ ਪ੍ਰੇਰਨਾ ਉਹ ਵੀ ਮਿਲੂਗੀ। ਸੋ ਹੁਣ ਮੈਂ ਬੇਨਤੀ ਕਰਾਂਗਾ ਡਾਕਟਰ ਭੀਮ ਰਾਓ ਅੰਬੇਡਕਰ ਕਲੱਬ ਦੇ ਪ੍ਰਧਾਨ ਸਰਦਾਰ ਜਗਦੀਪ ਸਿੰਘ ਜੀ ਨੂੰ ਕਿ ਉਹ ਆਉਣਗੇ ਤੇ ਜਿਨ੍ਹਾਂ ਨੇ ਇਹ ਇਹਨਾਂ ਦੀ ਹੀ ਅਪਰੋਚ ਹੋਈ ਹੈ ਇੱਥੇ ਸਕੂਲ ਤੱਕ, ਇਹਨਾਂ ਨੇ ਹੀ ਇਹਨਾਂ ਦੇ ਨਾਲ ਜਸਵੀਰ ਸਿੰਘ ਜੀ ਨਾਲ ਸੰਪਰਕ ਕੀਤਾ ਤੇ ਮਨਜੀਤ ਸਿੰਘ ਨਰਵਾਲ, ਜਿਨ੍ਹਾਂ ਦੁਆਰਾ ਇਹ ਕਿਤਾਬ ਜਿਹੜੀ ਪਬਲਿਸ਼ ਕੀਤੀ ਗਈ ਆ, ਉਹਨਾਂ ਦੇ ਤੱਕ ਅਪਰੋਚ ਕਰਕੇ ਤੇ ਉਹਨਾਂ ਨੇ ਹੀ ਜਗਦੀਪ ਸਿੰਘ ਜੀ ਕੌਲ ਜੀ ਨੇ ਉਪਰਾਲਾ ਕੀਤਾ ਕਿ ਇਹ ਬੱਚਿਆਂ ਤੱਕ ਇਹ ਜਿਹੜੀ ਇਹ ਆ ਵੀ ਸੁਖਮਨੀ ਸਾਹਿਬ ਬਾਣੀ ਦੀ ਜਿਹੜੀ ਕਿਤਾਬ ਆ ਵੀ ਇਹ ਉੱਥੇ ਪਹੁੰਚਣੀ ਚਾਹੀਦੀ ਆ। ਸੋ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਆਉਣ, ਅੱਜ ਦੇ ਇਸ ਮੌਕੇ ਤੇ ਸਾਡੇ ਨਾਲ ਵਿਚਾਰ ਸਾਂਝੇ ਕਰਨਗੇ। ਜਗਦੀਪ ਸਿੰਘ ਜੀ।